ਹਾਂਜੀ, ਸਤਿ ਸ੍ਰੀ ਅਕਾਲ, ਸਾਡੇ ਬੁਟੀਕ ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆਪਾਂ ਦੁਪੱਟੇ ਤੇ ਗੋਟਾ ਲਾਉਣਾ ਗਾ ਇਸ ਤਰ੍ਹਾਂ ਦਾ। ਆਹ ਵਾਲੀਆਂ ਜਿਹੜੀਆਂ ਇਹਦੀਆਂ ਕੰਨੀਆਂ ਸੀਗੀਆਂ, ਉਹਨੂੰ ਆਪਾਂ ਫੋਲਡ ਕਰ ਲਿਆ, ਦੋਨੇ ਕੰਨੀਆਂ, ਇਸ ਤਰਫ ਤੋਂ ਵੀ ਤੇ ਦੂਸਰੀ ਤਰਫ ਤੋਂ ਵੀ। ਆਹ ਦੇਖੋ, ਇਸ ਤਰ੍ਹਾਂ ਆਪਾਂ ਕੰਨੀ ਨੂੰ ਫੋਲਡ ਕਰ ਲਿਆ ਤੇ ਹੁਣ ਆਪਾਂ ਇਹਦੇ ਤੇ ਗੋਟਾ ਲਾਉਣਾ ਤੁਹਾਨੂੰ ਦੱਸਾਂਗੇ। ਇਸ ਤਰ੍ਹਾਂ ਜਿਹੜੀ ਆਪਣੀ ਕੰਨੀ ਫੋਲਡ ਕਰ ਕੀਤੀ ਹੋਈ ਆ, ਉਹਦੇ ਉੱਪਰ ਆਪਾਂ ਇਸ ਤਰ੍ਹਾਂ ਕਰਕੇ ਆਹ ਵਾਲਾ ਗੋਟਾ ਰੱਖਾਂਗੇ ਇਸ ਤਰ੍ਹਾਂ, ਤੇ ਫਿਰ ਇਹਦੇ ਤੇ ਆਪਾਂ ਸਿਲਾਈ ਲਾਵਾਂਗੇ। ਆਪਣਾ ਜਿਹੜਾ ਗੋਟਾ ਉਹ ਬਿਲਕੁਲ ਗੁੰਮ ਲੱਗੂਗਾ। ਇਹਦੀ ਕੰਨੀ ਕੰਨੀ ਤੇ ਆਪਾਂ ਸਿਲਾਈ ਲਾਉਣੀ ਹੈ ਇਸ ਤਰੀਕੇ ਨਾਲ। ਹਾਂਜੀ, ਹੁਣ ਆਪਣੀ ਕੰਨੀ ਆ ਗਈ ਆ। ਕੰਨੀ ਤੋਂ ਆਪਾਂ ਇਸ ਤਰ੍ਹਾਂ ਰੱਖ ਕੇ ਗੋਟਾ ਜਮ੍ਹਾਂ ਕੰਨੀ ਤੇ ਸਿਲਾਈ ਲੈ ਆਉਣੀ ਹੈ ਇਸ ਤਰੀਕੇ ਨਾਲ। ਫਿਰ ਆਪਾਂ ਜਿਹੜੀ ਆਪਣੀ ਸਲਾ ਮਸ਼ੀਨ ਦੀ ਸੂਈ ਹੋ ਗਈ, ਉਹਨੂੰ ਆਪਾਂ ਵਿੱਚ ਹੀ ਰੱਖਣਾ ਹੈ। ਵਿੱਚ ਹੀ ਰੱਖ ਕੇ ਆਪਾਂ ਉੱਪਰ ਚੱਕ ਕੇ ਪੈਰ ਨੂੰ, ਫਿਰ ਆਪਾਂ ਆਹ ਵਾਲਾ ਜਿਹੜਾ ਆਪਣਾ ਗੋਟਾ ਆਏਗਾ, ਇਹਨੂੰ ਇਸ ਤਰੀਕੇ ਨਾਲ ਇੱਧਰਲੇ ਪਾਸੇ ਨੂੰ ਫੋਲਡ ਕਰ ਦੇਣਾ। ਤੇ ਹੁਣ ਆਪਾਂ ਫਿਰ ਸਿਲਾਈ ਇੱਧਰ ਨੂੰ ਸ਼ੁਰੂ ਕਰ ਦੇਣੀ ਹੈ। ਕੰਨੀ ਕੰਨੀ ਤੇ ਸਿਲਾਈ ਲਾਉਣੀ ਸਟਾਰਟ ਕਰ ਦੇਣੀ ਹੈ। ਇਸੇ ਤਰੀਕੇ ਨਾਲ ਆਪਾਂ ਸਾਰੀ ਕੰਨੀ ਤੇ ਲੈਸ ਨੂੰ ਲਾਉਂਦੇ ਜਾਣਾ ਹੈ। ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਆਪਾਂ ਇਸ ਤਰ੍ਹਾਂ ਸਿਲਾਈ ਲਾਉਂਦੇ ਜਾਣਾ ਹੈ। ਧਿਆਨ ਰੱਖਣਾ ਵੀ ਆਪਣੀ ਜਿਹੜੀ ਸਿਲਾਈ ਹੈ ਉਹ ਬਾਹਰ ਨਾ ਨਿਕਲੇ। ਹਾਂਜੀ, ਆਪਣੀ ਦੂਸਰੀ ਕੰਨੀ ਆ ਗਈ। ਹੁਣ ਦੂਸਰੀ ਕੰਨੀ ਤੋਂ ਫਿਰ ਆਪਾਂ ਉਸੇ ਤਰ੍ਹਾਂ ਹੀ ਮਸ਼ੀਨ ਨੂੰ ਆਪਾਂ ਕੰਨੀ ਤੱਕ ਲਿਆਉਣਾ, ਸੂਈ ਨੂੰ ਰੱਖਣਾ ਵਿੱਚ, ਵਿੱਚ ਰੱਖ ਕੇ ਉੱਪਰ ਚੱਕ ਕੇ ਆਪਣਾ ਪੈਰ ਨੂੰ ਫਿਰ ਆਪਾਂ ਇਸ ਤਰ੍ਹਾਂ ਘੁਮਾ ਕੇ ਦੁਪੱਟੇ ਨੂੰ ਤੇ ਗੋਟੇ ਨੂੰ ਇਸ ਤਰੀਕੇ ਨਾਲ ਰੱਖਣਾ ਹੈਗਾ। ਇਸ ਤਰ੍ਹਾਂ ਆਪਣਾ ਕੋਨਾ ਵਧੀਆ ਨਿਕਲੂਗਾ। ਇੱਥੋਂ ਆਪਾਂ ਫੇਰ ਸਿਲਾਈ ਸਟਾਰਟ ਕਰ ਦੇਣੀ। ਹਾਂਜੀ, ਇੱਥੋਂ ਆਪਾਂ ਇਸ ਤਰ੍ਹਾਂ ਕਰਕੇ ਰੱਖ ਲੈਣਾ ਗੋਟੇ ਨੂੰ।
ਇਸ ਤਰੀਕੇ ਨਾਲ ਇਹਨੂੰ ਆਪਾਂ ਕੱਟ ਕਰ ਦਾਂਗੇ ਇੱਥੋਂ, ਥੋੜ੍ਹਾ ਜਿਹਾ ਫੋਲਡ ਕਰ ਦਾਂਗੇ ਇਹਨੂੰ। ਹਾਂਜੀ, ਇੱਥੇ ਆਪਾਂ ਜੋੜ ਕੇ ਇਹਨਾਂ ਨੂੰ, ਤੇ ਹੁਣ ਆਪਾਂ ਜਿਹੜਾ ਆਪਣਾ ਇਸ ਤਰ੍ਹਾਂ ਲੋਡ ਕਰਕੇ ਧਰਿਆ ਸੀ ਨਾ ਆਪਾਂ ਗੋਟਾ, ਉਹਨੂੰ ਇਸ ਤਰੀਕੇ ਨਾਲ ਕੱਢ ਕੇ ਬਾਹਰ, ਆਹ ਦੇਖੋ ਆਪਣਾ ਕੋਨਾ ਵਧੀਆ ਤਰੀਕੇ ਨਾਲ ਨਿਕਲ ਕੇ ਬਾਹਰ ਆਇਆ। ਹੁਣ ਆਪਾਂ ਇਹਦੇ ਤੇ ਫੋਲਡ ਕਰਕੇ ਇਹਦੇ ਤੇ ਲਾਵਾਂਗੇ ਸਿਲਾਈ, ਬਾਹਰ ਕੱਢ ਕੱਢ ਕੇ ਇਹਨੂੰ। ਇਸ ਤਰ੍ਹਾਂ ਆਪਾਂ ਇੱਧਰ ਕਰ ਕਰਕੇ ਇਹਦੇ ਗੋਟੇ ਦੇ ਨਾਲ ਨਾਲ ਸਿਲਾਈ ਲਾਉਣੀ ਆ। ਗੋਟੇ ਨੂੰ ਇਸ ਤਰ੍ਹਾਂ ਪਲਟਾ ਕੇ ਤੇ ਗੋਟੇ ਦੀ ਕੰਨੀ ਇੱਥੋਂ ਆਪਾਂ ਨਾਲ ਹੀ ਕੰਨੀ ਦੇ ਮੋੜ ਲੈਣਾ ਹੈ। ਹਾਂਜੀ, ਇਸ ਤਰ੍ਹਾਂ ਆਪਣੇ ਦੇਖੋ ਦੁਪੱਟੇ ਤੇ ਇਸ ਤਰ੍ਹਾਂ ਦੀ ਫਿਨਿਸ਼ਿੰਗ ਆਈ ਆ, ਇੱਧਰੋਂ ਇਸ ਤਰ੍ਹਾਂ ਦੀ। ਇਸ ਤਰ੍ਹਾਂ ਆਪਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।